Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਜੇਕਰ ਤੁਹਾਡੀ ਇਮਿਊਨਿਟੀ ਕਮਜ਼ੋਰ ਹੋ ਚੁੱਕੀ ਹੋਵੇ ਜਾਂ ਫਿਰ ਦੋਸਤੋ ਤੁਹਾਡੇ ਨੇੜੇ ਤੇੜੇ ਜਲਦੀ ਜੀ ਹਰ ਕੋਈ ਰੋਗ ਆ ਜਾਂਦਾ ਹੋਵੇ, ਤਾਂ ਅੱਜ ਦੀ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਬਣਾਈ ਗਈ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਅੱਖਾਂ ਦੀ ਰੋਸ਼ਨੀ ਘੱਟ ਹੋਵੇ, ਤੁਹਾਨੂੰ ਦੋਸਤੋ ਦੂਰ ਦਾ ਜਾਂ ਫਿਰ ਨੇੜੇ ਦਾ ਘੱਟ ਦਿਸਦਾ ਹੋਵੇ, ਤਾਂ ਵੀ ਤੁਸੀਂ ਇਹ ਵੀਡੀਓ ਜ਼ਰੂਰ ਦੇਖਣੀ ਹੈ। ਸ਼ੂਗਰ ਵਰਗੀ ਭਿਆਨਕ ਬਿਮਾਰੀ ਨੂੰ ਖਤਮ ਕਰਨ ਲਈ, ਇਸ ਤੋਂ ਇਲਾਵਾ ਜੋੜਾਂ ਦੇ ਦਰਦ ਨੂੰ ਠੀਕ ਕਰਨ ਲਈ, ਦੋਸਤੋ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਜੋੜਾਂ ਵਿੱਚ ਦਰਦ ਦੀ ਸਮੱਸਿਆ ਹੋਈ ਪਈ ਹੈ, ਤਾਂ ਜੇਕਰ ਤੁਸੀਂ ਸਾਡੇ ਦੱਸੇ ਗਏ ਨੁਸਖੇ ਦਾ ਸੇਵਨ ਕਰੋਗੇ ਤਾਂ ਦੋਸਤੋ ਤੁਹਾਡੇ ਜੋੜ ਕਦੇ ਵੀ ਦਰਦ ਨਹੀਂ ਕਰਨਗੇ। ਪੇਟ ਨਾਲ ਸੰਬੰਧਿਤ ਕੋਈ ਵੀ ਬਿਮਾਰੀ ਹੋਵੇ, ਪਾਚਨ ਤੰਤਰ ਕਮਜ਼ੋਰ ਹੋਵੇ ਜਾਂ ਫਿਰ ਕਬਜ਼ ਰਹਿੰਦੀ ਹੋਵੇ, ਤਾਂ ਵੀ ਇਹ ਨੁਸਖਾ ਤੁਹਾਡੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ। ਕੈਂਸਰ ਵਰਗੀ ਭਿਆਨਕ ਬਿਮਾਰੀ ਨੂੰ ਖਤਮ ਕਰਨ ਲਈ ਵੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਤੋਂ ਇਲਾਵਾ ਦੋਸਤੋ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਦਿਲ ਨਾਲ ਜੁੜੀਆਂ ਬਿਮਾਰੀਆਂ ਹੋਈਆਂ ਪਈਆਂ ਹਨ, ਜਿਵੇਂ ਕਿ ਦੋਸਤੋ ਉਹਨਾਂ ਦਾ ਬੈਡ ਕੋਲੈਸਟਰੋਲ ਦਾ ਲੈਵਲ ਵੱਧ ਜਾਂਦਾ ਹੈ ਜਾਂ ਫਿਰ ਦਿਲ ਵਿੱਚ ਦਰਦ ਹੋਣਾ ਜਾਂ ਫਿਰ ਕੋਈ ਹੋਰ ਸਮੱਸਿਆ, ਤਾਂ ਜੇਕਰ ਉਹ ਸਾਡੇ ਦੱਸੇ ਗਏ ਨੁਸਖੇ ਦਾ ਸੇਵਨ ਕਰਨ ਤਾਂ ਦੋਸਤੋ ਉਹਨਾਂ ਨੂੰ ਦਿਲ ਨਾਲ ਜੁੜੀ ਬਿਮਾਰੀ ਤੋਂ ਜਲਦੀ ਜਿਹੀ ਰਾਹਤ ਮਿਲ ਜਾਵੇਗੀ। ਇਸ ਤੋਂ ਇਲਾਵਾ ਖੂਨ ਦੀ ਸਮੱਸਿਆ ਲਈ, ਭਾਵ ਕਿ ਖੂਨ ਦਾ ਗਾੜਾ ਹੋਣਾ ਜਾਂ ਫਿਰ ਸਰੀਰ ਵਿੱਚ ਨਵੇਂ ਖੂਨ ਦਾ ਨਾ ਬਣਨਾ ਅਤੇ ਮੋਟਾਪਾ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਦੋਸਤੋ ਅੱਜ ਦੇ ਇਸ ਵੀਡੀਓ ਵਿੱਚ ਦੱਸਿਆ ਗਿਆ ਨੁਸਖਾ ਤੁਹਾਡੇ ਸਾਰੇ ਦੁੱਖਾਂ ਨੂੰ ਖਤਮ ਕਰ ਦੇਵੇਗਾ। ਤਾਂ ਦੋਸਤੋ ਤੁਸੀਂ ਕੀ ਕਰਨਾ ਹੈ ਕਿ ਪਪੀਤੇ ਦਾ ਸੇਵਨ ਤਾਂ ਤੁਸੀਂ ਸਾਰੇ ਕਰਦੇ ਹੀ ਹੋਵੋਗੇ, ਤੁਸੀਂ ਪਪੀਤੇ ਦੇ ਸੇਵਨ ਦੀ ਬਜਾਏ ਪਪੀਤੇ ਦੇ ਬੀਜਾਂ ਦਾ ਸੇਵਨ ਕਰਨਾ ਹੈ। ਤਾਂ ਆਓ ਹੁਣ ਦੱਸਦੇ ਹਾਂ ਕਿ ਤੁਸੀਂ ਇਸ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਪਪੀਤੇ ਦੇ ਬੀਜਾਂ ਨੂੰ ਸੁਕਾ ਲੈਣਾ ਹੈ। ਇਸ ਨੂੰ ਚੰਗੀ ਤਰ੍ਹਾਂ ਸੁਕਾ ਕੇ ਇਸ ਦਾ ਤੁਸੀਂ ਪਾਊਡਰ ਤਿਆਰ ਕਰ ਲੈਣਾ ਹੈ। ਫਿਰ ਇਸ ਪਾਊਡਰ ਦਾ ਦੋਸਤੋ ਤੁਸੀਂ ਇੱਕ ਚਮਚ ਇੱਕ ਗਿਲਾਸ ਗੁਨਗੁਨੇ ਪਾਣੀ ਵਿੱਚ ਮਿਲਾ ਕੇ ਸਵੇਰੇ ਖਾਲੀ ਪੇਟ ਇਸ ਦਾ ਸੇਵਨ ਕਰਨਾ ਹੈ। ਤੁਸੀਂ ਇਸ ਦਾ ਸੇਵਨ ਦੋਸਤੋ ਸਿਰਫ 4 ਦਿਨ ਕਰਨਾ ਹੈ। 4 ਦਿਨ ਸੇਵਨ ਕਰਨ ਤੋਂ ਬਾਅਦ ਤੁਸੀਂ 4 ਦਿਨ ਵਿੱਚੋਂ ਗੈਪ ਪਾਉਣਾ ਹੈ, ਭਾਵ ਕਿ ਅਗਲੇ 4 ਦਿਨ ਤੁਸੀਂ ਇਸ ਦਾ ਸੇਵਨ ਨਹੀਂ ਕਰਨਾ ਅਤੇ ਇਸ ਦਾ ਸੇਵਨ ਤੁਸੀਂ ਲਗਾਤਾਰ 2 ਮਹੀਨੇ ਕਰਨਾ ਹੈ। 2 ਮਹੀਨੇ ਦੇ ਵਿੱਚ ਵਿੱਚ ਦੋਸਤੋ ਤੁਹਾਨੂੰ ਦੱਸੀਆਂ ਗਈਆਂ ਸਾਰੀਆਂ ਬਿਮਾਰੀਆਂ ਤੋਂ ਰਾਹਤ ਮਿਲ ਜਾਵੇਗੀ। ਤਾਂ ਜੇਕਰ ਦੋਸਤੋ ਤੁਸੀਂ ਵੀ ਇਹਨਾਂ ਸਾਰੇ ਬਿਮਾਰੀਆਂ ਤੋਂ ਰਾਹਤ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਦੱਸੇ ਗਏ ਨੁਸਖੇ ਦਾ ਸੇਵਨ ਜ਼ਰੂਰ ਕਰੋ। ਤਾਂ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।